ਇੰਦਰਪਾਲ ਸਿੰਘ ਬੈਂਸ, ਯੂਥ ਪੰਜਾਬ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਚੜੂਨੀ। ਅ ਇਸ ਵੇਲੇ ਪਿਛਲੇ ਲੰਬੇ ਸਮੇਂ ਤੋਂ ਮੈਂ ਪੰਜਾਬ ਪੁਲਿਸ ਨੂੰ ਬੇਨਤੀ ਕਰ ਰਿਹਾ ਔਰ ਸਮੇਂ-ਸਮੇਂ ਤੇ ਉਹਨਾਂ ਨੂੰ ਇਤਲਾਹ ਵੀ ਦਿੰਦਾ ਹੈ ਕਿ ਮੈਨੂੰ ਪਿਛਲੇ ਕੁਝ ਮਹੀਨਿਆਂ ਤੋਂ ਕਾਲਸ ਵੀ ਆ ਰਹੀਆਂ ਨੇ, ਥ੍ਰੈਟ ਕਾਲ, ਮੇਰੀ ਰੈਕੀ ਵੀ ਹੋ ਰਹੀ ਆ, ਕੁਝ ਬੰਦੇ ਮੈਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਵੀ ਕਰ ਰਹੇ ਨੇ। ਔਰ ਅੱਜ ਫੇਰ ਇੱਕ ਮੈਨੂੰ ਕਿਸੇ ਵਿਦੇਸ਼ੀ ਨੰਬਰ ਤੋਂ ਕਾਲ ਆਈ ਆ, ਜਿਨ੍ਹਾਂ ਦਾ ਕਹਿਣਾ ਆ ਕਿ ਸਿੱਧਾ ਜਾਂ ਤੇ ਇੱਕ ਕਰੋੜ ਰੁਪਈਆ ਦਿਓ, ਇਸ ਤੋਂ ਪਹਿਲਾਂ ਵੀ ਅਸੀਂ ਤੇਰਾ ਦੋ ਵਾਰੀ ਟਰੈਪ ਲਾ ਚੁੱਕੇ ਆ, ਕੋਸ਼ਿਸ਼ ਕਰ ਚੁੱਕੇ ਆ, ਤੂੰ ਬਚ ਗਿਆ, ਹੁਣ ਕਦੀ ਵੀ ਤੈਨੂੰ ਕੋਈ ਵੀ ਆਪਾਂ ਢਿੱਲ ਮੱਠ ਨਹੀਂ ਕਰਾਂਗੇ, ਤੇਰੇ ਘਰ ਦੇ ਅੰਦਰ ਵੜ ਕੇ ਤੇਰਾ ਨੁਕਸਾਨ ਵੀ ਕਰਾਂਗੇ ਜਾਂ ਪਰਿਵਾਰ ਦਾ ਕਰਾਂਗੇ, ਨਹੀਂ ਤੇ ਇੱਕ ਕਰੋੜ ਰੁਪਈਆ ਦਿੱਤਾ ਜਾਵੇ। ਤੇ ਤਿੰਨ ਵੱਜ ਕੇ ਤੇ ਦਸ ਮਿੰਟ ਤੇ ਜਿਹੜਾ ਅੱਜ ਵੀ ਇਹ ਫੋਨ ਆਇਆ WhatsApp ਦੇ ਉੱਪਰ। ਪੁਲਿਸ ਦੀ ਕਾਰਵਾਈ ਪਿਛਲੇ ਦੋ ਮਹੀਨਿਆਂ ਤੋਂ ਇਹ ਸਾਰਾ ਕੁਝ ਮੇਰੇ ਨਾਲ ਚੱਲ ਰਿਹਾ, ਪਰ ਪੁਲਿਸ ਵੱਲੋਂ, ਸਾਡੇ ਗੁਰਦਾਸਪੁਰ ਪ੍ਰਸ਼ਾਸਨ ਵੱਲੋਂ ਐਸਐਸਪੀ ਸਾਹਿਬ ਨੂੰ ਵੀ ਮੈਂ ਬਾਰ-ਬਾਰ ਇਤਲਾਹ ਵੀ ਦੇ ਰਿਹਾ, ਦੋ ਦਰਖਾਸਤਾਂ ਇਸ ਤੋਂ ਪਹਿਲਾਂ ਲਿਖਤੀ ਦੇ ਚੁੱਕਿਆ, ਪਰ ਫਿਰ ਵੀ ਜਿਹੜੀ ਕਾਰਵਾਈ ਆ ਉਹ ਬਿਲਕੁਲ ਕੋਈ ਨਹੀਂ ਕੀਤੀ ਜਾ ਰਹੀ। ਔਰ ਮੇਰੀ ਸਿੱਧੇ ਤੌਰ ਦੇ ਉੱਪਰ ਹੁਣ ਅੱਕ ਕੇ ਮੈਨੂੰ ਗੱਲ ਕਹਿਣੀ ਪੈ ਰਹੀ ਹੈ ਕਿ ਜੇਕਰ ਮੇਰਾ ਤੇ ਮੇਰੇ ਪਰਿਵਾਰ ਦਾ ਕੋਈ ਨੁਕਸਾਨ ਹੁੰਦਾ ਤੇ ਉਹਦਾ ਜਿਹੜਾ ਜ਼ਿੰਮੇਵਾਰ ਆ ਉਹ ਗੁਰਦਾਸਪੁਰ ਪੁਲਿਸ ਪ੍ਰਸ਼ਾਸਨ ਹੋਊਗਾ। ਉਹ ਇਸ ਕਰਕੇ ਕਹਿ ਰਿਹਾ ਕਿਉਂਕਿ ਚੌਵੀ ਮਈ ਨੂੰ ਮੈਂ ਲਿਖਤੀ ਦਰਖਾਸਤ ਐਸਐਸਪੀ ਸਾਹਿਬ ਨੂੰ ਦਿੱਤੀ ਸੀ, ਜਿਹਦੇ ਵਿੱਚ ਪੁਖਤਾ ਪ੍ਰੂਫ ਸੀਗਾ ਵੀ ਕੁਝ ਬੰਦੇ ਨੇ ਅਸਲਾ ਖਰੀਦਣ ਵਾਸਤੇ ਗਏ, ਉਸ ਤੋਂ ਬਾਅਦ ਉਹਨਾਂ ਨੇ ਪਿਛਲੇ ਹਫਤੇ ਵੀ ਮੇਰੀ ਰੈਕੀ ਕੀਤੀ, ਮੇਰੀ ਪਿੱਛੇ ਗੱਡੀ ਦੇ ਪਿੱਛੇ ਆਪਣਾ ਮੋਟਰਸਾਈਕਲ ਲਾਇਆ, ਪਰ ਉਹ ਕੁਝ ਲੋਕਲ ਲੈਵਲ ਦੇ ਨਸ਼ੇੜੀ ਟਾਈਪ ਦੇ ਸੀਗੇ। ਅਸੀਂ ਸੋਚ ਰਹੇ ਸੀਗੇ ਵੀ ਸ਼ਾਇਦ ਇਹ ਗੱਲ ਇੱਥੇ ਹੀ ਆ, ਪਰ ਇਹ ਗੱਲ ਇੱਥੇ ਨਹੀਂ, ਇੱਦਾਂ ਤਾਂ ਹੁਣ ਵਿਦੇਸ਼ਾਂ ਤੋਂ ਜਾਂ ਪਾਕਿਸਤਾਨ ਤੋਂ ਵੀ ਫੋਨ ਆ ਰਹੇ ਨੇ, ਪਰ ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਬਹੁਤ ਢਿੱਲੀ ਆ ਤੇ ਆਮ ਜਿਹੜਾ ਵਿਸ਼ਵਾਸ ਆ ਲੋਕਾਂ ਦਾ ਉਹ ਇਸੇ ਕਰਕੇ ਸਾਡੇ ਪ੍ਰਸ਼ਾਸਨ ਉੱਤੇ ਨਹੀਂ ਬਣਦਾ। ਇੱਕ ਮੈਂ ਆਗੂ ਹੋਣ ਦੇ ਨਾਤੇ ਸਮਾਜ ਸੇਵੀ ਆ, ਕਿਸਾਨ ਲੀਡਰ ਆ, ਮੇਰੇ ਨਾਲ ਇਹ ਕੁਝ ਵਾਪਰ ਰਿਹਾ ਤੇ ਆਮ ਲੋਕਾਂ ਦੀ ਕਿੱਥੇ ਕੋਈ ਸੁਣਵਾਈ ਹੁੰਦੀ ਹੋਊਗੀ ਤੇ ਜਾਂ ਕਿੱਥੇ ਉਹਨਾਂ ਨੂੰ ਨਿਆਂ ਮਿਲਦਾ ਹੋਊਗਾ। ਸੋ ਇਹੋ ਹੀ ਜੋ ਅੱਜ ਮੇਰੇ ਨਾਲ ਵਾਪਰਿਆ। ਤਿੰਨ ਵੱਜ ਕੇ ਤੇ ਦਸ ਮਿੰਟ ਤੇ ਜੋ ਇਹਨਾਂ ਦੀ ਪਹਿਲੀ ਕਾਲ ਆਈ ਆ, ਬਟ ਉਹ ਮੈਂ ਕੁਝ ਦੇਰ ਉਹਨਾਂ ਦੇ ਫੋਨ ਨਹੀਂ ਚੁੱਕੇ ਕਿਉਂਕਿ ਪਾਕਿਸਤਾਨ ਦਾ ਨੰਬਰ ਸੀਗਾ। ਫਿਰ ਤਿੰਨ ਵੱਜ ਕੇ ਬਾਰਾਂ ਮਿੰਟ ਤੇ ਜਿਹੜਾ ਆ ਉਹ ਮੇਰੀ ਕਾਲ ਹੁੰਦੀ ਆ ਤੇ ਔਰ ਤਿੰਨ ਵੱਜ ਕੇ ਸਤਾਰਾਂ ਮਿੰਟ ਤੇ ਇੱਕ ਇਹਨਾਂ ਦਾ ਆਡੀਓ ਮੈਸੇਜ ਵੀ ਆਉਂਦਾ ਕਿ ਤੇਰੇ ਕੋਲ ਪੰਦਰਾਂ ਮਿੰਟ ਆ ਫੈਸਲਾ ਲੈਣ ਲਈ, ਜਾਂ ਕਰੋੜ ਰੁਪਈਆ ਦੇ ਦੇ ਤੇ ਨਹੀਂ ਤੇ ਫਿਰ ਤੇਰੇ ਅੰਦਰ ਵੜ ਕੇ ਘਰ ਦੇ ਪਰਿਵਾਰ ਦਾ ਤੇ ਤੇਰਾ ਜਿਹੜਾ ਜਾਨੀ ਨੁਕਸਾਨ ਕਰਾਂਗੇ।